ਦੋਸਤੋ, ਕੀ ਹੋਵੇਗਾ ਜੇਕਰ ਧਰਤੀ ਉੱਤੋਂ ਔਰਤ ਜਾਤ ਖਤਮ ਹੋ ਜਾਵੇ ਅਤੇ ਬੱਚੇ ਪੈਦਾ ਕਰਨ ਲਈ ਧਰਤੀ ਉੱਤੇ ਕੋਈ ਔਰਤ ਹੀ ਨਾ ਬਚੇ? ਫਿਰ ਕਿਸੇ ਦੂਸਰੇ ਗ੍ਰਹਿ ਉੱਤੋਂ ਔਰਤਾਂ ਨੂੰ ਧਰਤੀ ਉੱਤੇ ਲਿਆਂਦਾ ਜਾਵੇ, ਜਿਸ ਨਾਲ ਕਿ ਬੱਚੇ ਪੈਦਾ ਕਰਕੇ ਆਪਣੀ ਸੰਤਾਨ ਨੂੰ ਅੱਗੇ ਵਧਾ ਸਕਣ। ਜੀ ਹਾਂ, ਬਿਲਕੁਲ, ਅੱਜ ਸਾਡੀ ਕਹਾਣੀ ਵਿੱਚ ਤੁਹਾਨੂੰ ਕੁਝ ਅਜਿਹਾ ਹੀ ਦੇਖਣ ਨੂੰ ਮਿਲੇਗਾ। ਕਹਾਣੀ ਦੀ ਸ਼ੁਰੂਆਤ ਵਿੱਚ ਸਾਲ ਅਠਾਈ ਸੌ ਦੋ ਦਿਖਾਇਆ ਜਾਂਦਾ ਹੈ। ਇਸ ਵਿੱਚ ਸਾਨੂੰ ਦੋ ਐਸਟ੍ਰਾਨੋਟ ਦਿਖਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਐਡਮ ਅਤੇ ਦੂਸਰੇ ਦਾ ਨਾਮ ਜੈਕ ਹੁੰਦਾ ਹੈ। ਇਹ ਦੋਨੋਂ ਧਰਤੀ ਤੋਂ ਕਿਸੇ ਦੂਸਰੇ ਗ੍ਰਹਿ ਵੱਲ ਜਾ ਰਹੇ ਹਨ। ਉਸ ਸਮੇਂ ਧਰਤੀ ਉੱਤੇ ਇੱਕ ਅਜਿਹਾ ਵਾਇਰਸ ਫੈਲ ਜਾਂਦਾ ਹੈ ਜਿਸ ਨਾਲ ਔਰਤਾਂ ਬੱਚੇ ਪੈਦਾ ਨਹੀਂ ਕਰ ਸਕਦੀਆਂ। ਐਡਮ ਅਤੇ ਜੈਕ ਧਰਤੀ ਤੋਂ ਕਿਸੇ ਦੂਸਰੇ ਗ੍ਰਹਿ ਵੱਲ ਜਾ ਰਹੇ ਹਨ, ਜਿਸ ਨਾਲ ਕਿ ਦੂਸਰੇ ਗ੍ਰਹਿ ਦੀਆਂ ਔਰਤਾਂ ਨੂੰ ਧਰਤੀ ਉੱਤੇ ਲਿਆਂਦਾ ਜਾਵੇ ਤਾਂ ਜੋ ਧਰਤੀ ਉੱਤੇ ਬੱਚੇ ਪੈਦਾ ਕਰਨ ਅਤੇ ਵੰਸ਼ ਨੂੰ ਅੱਗੇ ਵਧਾ ਸਕਣ। ਜਦੋਂ ਉਹਨਾਂ ਦਾ ਸਪੇਸਸ਼ਿਪ ਬਹੁਤ ਤੇਜ਼ ਗਤੀ ਨਾਲ ਅੱਗੇ ਵੱਧ ਰਿਹਾ ਹੁੰਦਾ ਹੈ ਤਾਂ ਕਿਸੇ ਫੋਰਸ ਦੇ ਕਾਰਨ ਸਪੇਸਸ਼ਿਪ ਦਾ ਬੈਲੈਂਸ ਵਿਗੜ ਜਾਂਦਾ ਹੈ, ਜਿਸ ਕਾਰਨ ਸਪੇਸਸ਼ਿਪ ਵਿੱਚ ਅੱਗ ਲੱਗ ਜਾਂਦੀ ਹੈ। ਪਰ ਇਸ ਹਾਦਸੇ ਵਿੱਚ ਉਹਨਾਂ ਦੋਨਾਂ ਦੀ ਜਾਨ ਤਾਂ ਬਚ ਜਾਂਦੀ ਹੈ, ਪਰ ਜੈਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦਾ ਹੈ। ਐਡਮ ਜੈਕ ਨੂੰ ਇੱਕ ਇੰਜੈਕਸ਼ਨ ਦਿੰਦਾ ਹੈ, ਜਿਸ ਨਾਲ ਜੈਕ ਨੂੰ ਕਾਫੀ ਹੱਦ ਤੱਕ ਆਰਾਮ ਮਿਲਦਾ ਹੈ ਤੇ ਉਹ ਠੀਕ ਵੀ ਹੋ ਜਾਂਦਾ ਹੈ। ਹੁਣ ਉਹਨਾਂ ਨੂੰ ਲੱਗਦਾ ਹੈ ਕਿ ਇਸ ਗ੍ਰਹਿ ਉੱਤੇ ਕੋਈ ਵੀ ਇਨਸਾਨ ਨਹੀਂ ਹੈ, ਜਿਸ ਨਾਲ ਕਿ ਉਹ ਇਸ ਗ੍ਰਹਿ ਦੀਆਂ ਔਰਤਾਂ ਨੂੰ ਧਰਤੀ ਉੱਤੇ ਲੈ ਕੇ ਜਾ ਸਕਣ। ਇੰਨੀ ਦੇਰ ਵਿੱਚ ਉਹਨਾਂ ਨੂੰ ਇੱਕ ਕੁੱਤੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਐਡਮ ਉੱਥੇ ਜਾ ਕੇ ਦੇਖਦਾ ਹੈ ਤਾਂ ਉਸ ਨੂੰ ਇੱਕ ਲੜਕਾ ਦਿਖਾਈ ਦਿੰਦਾ ਹੈ, ਜਿਸ ਨੇ ਆਪਣੇ ਹੱਥਾਂ ਵਿੱਚ ਕੁੱਤੇ ਨੂੰ ਚੱਕਿਆ ਹੋਇਆ ਸੀ। ਲੜਕਾ ਉਹਨਾਂ ਦੋਨਾਂ ਨੂੰ ਦੇਖ ਕੇ ਬੁਰੀ ਤਰ੍ਹਾਂ ਘਬਰਾ ਜਾਂਦਾ ਹੈ ਅਤੇ ਉੱਥੋਂ ਭੱਜ ਜਾਂਦਾ ਹੈ। ਰਸਤੇ ਵਿੱਚ ਉਸ ਲੜਕੇ ਨੂੰ ਔਰਤਾਂ ਦਾ ਇੱਕ ਗਰੁੱਪ ਮਿਲਦਾ ਹੈ ਅਤੇ ਉਹ ਔਰਤਾਂ ਉਸ ਬੱਚੇ ਨੂੰ ਫੜ ਕੇ ਆਪਣੇ ਨਾਲ ਲੈ ਜਾਂਦੀਆਂ ਹਨ। ਦੂਸਰੇ ਪਾਸੇ ਐਡਮ ਉਸ ਬੱਚੇ ਨੂੰ ਲੱਭ ਰਿਹਾ ਸੀ, ਪਰ ਉਹ ਬੱਚਾ ਉਸ ਨੂੰ ਨਹੀਂ ਮਿਲਿਆ। ਕੁਝ ਸਮੇਂ ਬਾਅਦ ਐਡਮ ਕਮਿਊਨੀਕੇਸ਼ਨ ਟੈਕਨੋਲੋਜੀ ਦੇ ਜ਼ਰੀਏ ਜੈਕ ਨਾਲ ਕੰਟੈਕਟ ਕਰਦਾ ਹੈ ਅਤੇ ਉਸ ਦੀ ਸਿਹਤ ਦਾ ਹਾਲ ਪੁੱਛਦਾ ਹੈ, ਜੋ ਕਿ ਜੈਕ ਹੁਣ ਕਾਫੀ ਹੱਦ ਤੱਕ ਠੀਕ ਹੋ ਗਿਆ ਸੀ। ਹੁਣ ਐਡਮ ਬੱਚੇ ਨੂੰ ਲੱਭਦਾ ਹੋਇਆ ਇੱਕ ਟੈਂਪਲ ਦੇ ਕੋਲ ਜਾਂਦਾ ਹੈ, ਜੋ ਕਿ ਇੱਕ ਬਹੁਤ ਹੀ ਵੱਡਾ ਟੈਂਪਲ ਸੀ। ਜਦੋਂ ਐਡਮ ਉਸ ਟੈਂਪਲ ਦੇ ਅੰਦਰ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਟੈਂਪਲ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਔਰਤਾਂ ਨੂੰ ਦੇਖ ਕੇ ਐਡਮ ਹੈਰਾਨ ਹੋ ਜਾਂਦਾ ਹੈ। ਔਰਤਾਂ ਦੀਆਂ ਗੱਲਾਂ ਸੁਣ ਕੇ ਐਡਮ ਨੂੰ ਪਤਾ ਚੱਲਦਾ ਹੈ ਕਿ ਇਸ ਗ੍ਰਹਿ ਉੱਤੇ ਸਿਰਫ ਔਰਤਾਂ ਦਾ ਹੀ ਰਾਜ ਹੈ ਅਤੇ ਇਹ ਔਰਤਾਂ ਮਰਦਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਦੀਆਂ ਹਨ। ਸਿਰਫ ਕੁਝ ਮਰਦਾਂ ਦਾ ਇਸਤੇਮਾਲ ਬੱਚੇ ਪੈਦਾ ਕਰਨ ਲਈ ਕੀਤਾ ਜਾਂਦਾ ਹੈ, ਪਰ ਅੱਜ ਵੀ ਬਹੁਤ ਸਾਰੇ ਮਰਦ ਔਰਤਾਂ ਦੇ ਗੁਲਾਮ ਹਨ। ਇਸ ਵਿੱਚ ਅੱਗੇ ਦਿਖਾਇਆ ਜਾਂਦਾ ਹੈ ਕਿ ਕੁਝ ਔਰਤਾਂ ਆਪਣੇ ਭਗਵਾਨ ਦੀ ਪੂਜਾ ਕਰ ਰਹੀਆਂ ਹਨ। ਇਹ ਸਭ ਦੇਖ ਕੇ ਐਡਮ ਨੂੰ ਪਤਾ ਚੱਲਦਾ ਹੈ ਕਿ ਇਸ ਗ੍ਰਹਿ ਵਿੱਚ ਔਰਤਾਂ ਦੇ ਦੋ ਗਰੁੱਪ ਬਣੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਗਰੁੱਪ ਧਾਰਮਿਕ ਹੈ।
ਇਸ ਤੋਂ ਬਾਅਦ ਜਿਸ ਬੱਚੇ ਨੂੰ ਔਰਤਾਂ ਨੇ ਫੜਿਆ ਹੋਇਆ ਸੀ, ਉਸ ਬੱਚੇ ਨੂੰ ਸਭ ਦੇ ਸਾਹਮਣੇ ਲਿਆਂਦਾ ਜਾਂਦਾ ਹੈ। ਐਡਮ ਚੁੱਪਚਾਪ ਇਹ ਸਭ ਕੁਝ ਦੇਖ ਰਿਹਾ ਸੀ। ਹੁਣ ਜੋ ਨਾਸਤਿਕ ਔਰਤਾਂ ਦਾ ਗਰੁੱਪ ਸੀ, ਉਹ ਇਸ ਬੱਚੇ ਦੀ ਬਲੀ ਦੇਣਾ ਚਾਹੁੰਦਾ ਸੀ, ਪਰ ਉਸ ਬੱਚੇ ਦੀ ਭੈਣ, ਜੋ ਕਿ ਦੂਸਰੇ ਗਰੁੱਪ ਵਿੱਚ ਸ਼ਾਮਿਲ ਸੀ, ਇਹ ਸਭ ਕੁਝ ਦੇਖ ਕੇ ਹਮਲਾ ਕਰ ਦਿੰਦੀ ਹੈ, ਜਿਸ ਨਾਲ ਦੋਨਾਂ ਗਰੁੱਪ ਦੇ ਲੀਡਰਾਂ ਵਿਚਕਾਰ ਬਹਿਸ ਸ਼ੁਰੂ ਹੋ ਜਾਂਦੀ ਹੈ। ਪਰ ਉਸ ਸਮੇਂ ਐਡਮ ਦੀ ਘੜੀ ਉੱਤੇ ਜੈਕ ਦੀ ਕਾਲ ਆਉਂਦੀ ਹੈ, ਜਿਸ ਦੀ ਆਵਾਜ਼ ਸੁਣ ਕੇ ਸਾਰੀਆਂ ਔਰਤਾਂ ਐਡਮ ਨੂੰ ਦੇਖ ਲੈਂਦੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਗਰੁੱਪ ਦੀ ਲੀਡਰ ਐਡਮ ਨੂੰ ਬੰਦੀ ਬਣਾਉਣ ਦਾ ਹੁਕਮ ਦਿੰਦੀ ਹੈ, ਪਰ ਐਡਮ ਆਪਣੀ ਗਨ ਨਾਲ ਉਹਨਾਂ ਉੱਤੇ ਹਮਲਾ ਕਰਦਾ ਹੈ, ਜਿਸ ਨਾਲ ਚਾਰੇ ਪਾਸੇ ਹੜਕੰਪ ਮਚ ਜਾਂਦਾ ਹੈ ਅਤੇ ਉਹ ਬੱਚਾ ਵੀ ਉਸ ਟੈਂਪਲ ਵਿੱਚੋਂ ਭੱਜ ਜਾਂਦਾ ਹੈ। ਹੁਣ ਐਡਮ ਉਸ ਬੱਚੇ ਨੂੰ ਆਪਣੇ ਨਾਲ ਲੈ ਕੇ ਸਪੇਸਸ਼ਿਪ ਵੱਲ ਭੱਜ ਜਾਂਦਾ ਹੈ, ਪਰ ਔਰਤਾਂ ਵੀ ਉਸਦੇ ਪਿੱਛੇ ਹੁੰਦੀਆਂ ਹਨ। ਉਹ ਔਰਤਾਂ ਐਡਮ ਉੱਤੇ ਹਮਲਾ ਕਰਦੀਆਂ ਹਨ, ਪਰ ਕਿਸੇ ਤਰ੍ਹਾਂ ਐਡਮ ਉਸ ਬੱਚੇ ਨੂੰ ਨਾਲ ਲੈ ਕੇ ਸਪੇਸਸ਼ਿਪ ਵਿੱਚ ਚਲਾ ਜਾਂਦਾ ਹੈ। ਉਸ ਗਰੁੱਪ ਦੀ ਰਾਣੀ ਵੀ ਸਪੇਸਸ਼ਿਪ ਦੇ ਅੰਦਰ ਚਲੀ ਜਾਂਦੀ ਹੈ, ਪਰ ਉਹ ਦੇਖਦੀ ਹੈ ਕਿ ਐਡਮ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਸੀ। ਰਾਣੀ ਐਡਮ ਉੱਤੇ ਕੁਝ ਲਗਾਉਂਦੀ ਹੈ, ਜਿਸ ਨਾਲ ਐਡਮ ਠੀਕ ਹੋ ਜਾਂਦਾ ਹੈ। ਉਸ ਤੋਂ ਬਾਅਦ ਐਡਮ ਅਤੇ ਜੈਕ ਰਾਣੀ ਦੇ ਟੈਂਪਲ ਵਿੱਚ ਪਾਏ ਜਾਂਦੇ ਹਨ। ਜੈਕ ਕੁਝ ਐਕਸਪੈਰੀਮੈਂਟ ਕਰਨ ਤੋਂ ਬਾਅਦ ਐਡਮ ਨੂੰ ਦੱਸਦਾ ਹੈ ਕਿ ਬਹੁਤ ਸਾਰੇ ਭੂਚਾਲ ਆਉਣ ਦੇ ਕਾਰਨ ਇਹ ਗ੍ਰਹਿ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਕੁਝ ਸਮੇਂ ਬਾਅਦ ਰਾਣੀ ਦੀਆਂ ਸੈਨਿਕ ਔਰਤਾਂ ਐਡਮ ਨੂੰ ਪੁੱਛਗਿੱਛ ਦੇ ਲਈ ਰਾਣੀ ਦੇ ਕੋਲ ਲੈ ਕੇ ਆਉਂਦੀਆਂ ਹਨ ਅਤੇ ਰਾਣੀ ਐਡਮ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ। ਐਡਮ ਉਸ ਨੂੰ ਦੱਸਦਾ ਹੈ ਕਿ ਉਹ ਧਰਤੀ ਤੋਂ ਆਇਆ ਹੈ ਅਤੇ ਇਸ ਗ੍ਰਹਿ ਦੇ ਸਾਰੇ ਇਨਸਾਨ ਵੀ ਧਰਤੀ ਦੇ ਹਨ। ਐਡਮ ਉਸ ਨੂੰ ਦੱਸਦਾ ਹੈ ਕਿ ਕਈ ਸਾਲ ਪਹਿਲਾਂ ਕੁਝ ਵਿਗਿਆਨਿਕ ਖੋਜ ਕਰਨ ਲਈ ਇਸ ਗ੍ਰਹਿ ਉੱਤੇ ਆਏ ਸਨ, ਪਰ ਕਿਸੇ ਪ੍ਰੋਬਲਮ ਦੇ ਕਾਰਨ ਉਹਨਾਂ ਦਾ ਕਨੈਕਸ਼ਨ ਧਰਤੀ ਦੇ ਉੱਤੋਂ ਟੁੱਟ ਗਿਆ, ਜਿਸ ਨਾਲ ਉਹ ਵਿਗਿਆਨਿਕ ਇਸ ਗ੍ਰਹਿ ਉੱਤੇ ਹੀ ਰਹਿਣ ਲੱਗ ਪਏ ਅਤੇ ਉਹਨਾਂ ਦੀ ਪਾਪੂਲੇਸ਼ਨ ਵੱਧਦੀ ਗਈ। ਇਹ ਗੱਲਾਂ ਸੁਣ ਕੇ ਰਾਣੀ ਐਡਮ ਉੱਤੇ ਯਕੀਨ ਕਰਦੀ ਹੈ, ਕਿਉਂਕਿ ਰਾਣੀ ਦੇ ਪੂਰਵਜਾਂ ਨੇ ਦੱਸਿਆ ਸੀ ਕਿ ਅਜਿਹੀ ਦੁਨੀਆ ਇੱਕ ਦੂਸਰੇ ਗ੍ਰਹਿ ਉੱਤੇ ਵੀ ਰਹਿੰਦੀ ਹੈ। ਐਡਮ ਰਾਣੀ ਨੂੰ ਦੱਸਦਾ ਹੈ ਕਿ ਭੂਚਾਲ ਦੇ ਕਾਰਨ ਇਹ ਗ੍ਰਹਿ ਪੂਰੀ ਤਰ੍ਹਾਂ ਖਤਮ ਹੋਣ ਵਾਲਾ ਹੈ। ਫਿਰ ਐਡਮ ਰਾਣੀ ਨੂੰ ਪੁੱਛਦਾ ਹੈ ਕਿ ਇਸ ਗ੍ਰਹਿ ਉੱਤੇ ਔਰਤਾਂ ਦਾ ਕਿਉਂ ਰਾਜ ਹੈ ਅਤੇ ਮਰਦਾਂ ਨੂੰ ਕਿਉਂ ਗੁਲਾਮ ਬਣਾ ਕੇ ਰੱਖਿਆ ਜਾਂਦਾ ਹੈ, ਜਿਸ ਪਿੱਛੋਂ ਰਾਣੀ ਉਸ ਨੂੰ ਦੱਸਦੀ ਹੈ ਕਿ ਕਈ ਸਾਲ ਪਹਿਲਾਂ ਇੱਕ ਬਹੁਤ ਵੱਡੀ ਰੌਸ਼ਨੀ ਸੀ, ਜਿਸ ਦੇ ਨਾਲ ਗ੍ਰਹਿ ਦੇ ਕਈ ਮਰਦ ਮਰ ਗਏ ਸਨ ਅਤੇ ਔਰਤਾਂ ਦੀ ਗਿਣਤੀ ਜ਼ਿਆਦਾ ਹੋ ਗਈ ਸੀ। ਇਸ ਕਾਰਨ ਔਰਤਾਂ ਹੀ ਇਸ ਗ੍ਰਹਿ ਉੱਤੇ ਰਾਜ ਕਰਦੀਆਂ ਹਨ।
ਉਸ ਤੋਂ ਬਾਅਦ ਰਾਣੀ ਐਡਮ ਨੂੰ ਇੱਕ ਕਿਲ੍ਹੇ ਤੇ ਲੈ ਕੇ ਜਾਂਦੀ ਹੈ ਤੇ ਉਸ ਨੂੰ ਦੱਸਦੀ ਹੈ ਕਿ ਇੱਥੇ ਮਰਦਾਂ ਦਾ ਇਸਤੇਮਾਲ ਸਿਰਫ ਗੁਲਾਮ ਦੀ ਤਰ੍ਹਾਂ ਕੰਮ ਕਰਵਾਉਣ ਲਈ ਕੀਤਾ ਜਾਂਦਾ ਹੈ ਅਤੇ ਕਈ ਵਾਰੀ ਮਰਦਾਂ ਦਾ ਇਸਤੇਮਾਲ ਬੱਚੇ ਪੈਦਾ ਕਰਨ ਲਈ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਦੂਸਰੇ ਗਰੁੱਪ ਦੀ ਲੀਡਰ ਐਡਮ ਨੂੰ ਆਪਣੇ ਕੋਲ ਬੁਲਾਉਂਦੀ ਹੈ ਅਤੇ ਆਪਣੇ ਗਰੁੱਪ ਵਿੱਚ ਸ਼ਾਮਿਲ ਹੋਣ ਲਈ ਆਫਰ ਕਰਦੀ ਹੈ, ਪਰ ਐਡਮ ਕਾਫੀ ਸਮਝਦਾਰ ਹੁੰਦਾ ਹੈ, ਇਸ ਲਈ ਉਹ ਆਫਰ ਲਈ ਮਨਾ ਕਰ ਦਿੰਦਾ ਹੈ, ਜਿਸ ਨਾਲ ਉਹ ਔਰਤ ਗੁੱਸੇ ਵਿੱਚ ਐਡਮ ਉੱਤੇ ਹਮਲਾ ਕਰ ਦਿੰਦੀ ਹੈ। ਪਰ ਅਚਾਨਕ ਰਾਣੀ ਉੱਥੇ ਪਹੁੰਚ ਜਾਂਦੀ ਹੈ। ਰਾਣੀ ਦੇ ਨਾਲ ਐਡਮ ਦਾ ਦੋਸਤ ਜੈਕ ਵੀ ਹੁੰਦਾ ਹੈ। ਰਾਣੀ ਉਸ ਔਰਤ ਨਾਲ ਫਾਈਟ ਕਰਕੇ ਐਡਮ ਅਤੇ ਉਸ ਦੇ ਦੋਸਤ ਜੈਕ ਨੂੰ ਉੱਥੋਂ ਲੈ ਆਉਂਦੀ ਹੈ। ਜੈਕ ਐਡਮ ਨੂੰ ਦੱਸਦਾ ਹੈ ਕਿ ਇਸ ਗ੍ਰਹਿ ਦੇ ਕੋਲ ਬਹੁਤ ਥੋੜ੍ਹਾ ਸਮਾਂ ਬਚਿਆ ਹੋਇਆ ਹੈ, ਇਹ ਗ੍ਰਹਿ ਪੂਰੀ ਤਰ੍ਹਾਂ ਤਬਾਹ ਹੋ ਜਾਵੇਗਾ, ਸਾਨੂੰ ਇੱਥੋਂ ਜਲਦੀ ਤੋਂ ਜਲਦੀ ਨਿਕਲਣਾ ਪਵੇਗਾ। ਜਦੋਂ ਰਾਣੀ ਨੂੰ ਇਸ ਬਾਰੇ ਪਤਾ ਚੱਲਦਾ ਹੈ ਤਾਂ ਉਹ ਆਪਣੇ ਗਲੇ ਵਿੱਚੋਂ ਇੱਕ ਲੋਕੇਟ ਉਤਾਰ ਕੇ ਐਡਮ ਨੂੰ ਦਿੰਦੀ ਹੈ, ਪਰ ਉਸ ਲੋਕੇਟ ਵਿੱਚ ਬਹੁਤ ਹੀ ਖਾਸ ਤਰ੍ਹਾਂ ਦਾ ਐਲੀਮੈਂਟ ਸੀ। ਰਾਣੀ ਉਸ ਨੂੰ ਦੱਸਦੀ ਹੈ ਕਿ ਕਈ ਸਾਲ ਪਹਿਲਾਂ ਇੱਕ ਸਪੇਸਸ਼ਿਪ ਇਸ ਗ੍ਰਹਿ ਉੱਤੇ ਆਇਆ ਸੀ, ਇਹ ਲੋਕੇਟ ਉਸ ਨੂੰ ਉੱਥੋਂ ਮਿਲਿਆ ਸੀ। ਇਹ ਸੁਣ ਕੇ ਐਡਮ ਅਤੇ ਉਸ ਦਾ ਦੋਸਤ ਜੈਕ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਹਨ ਅਤੇ ਰਾਣੀ ਉਸ ਨੂੰ ਸਪੇਸਸ਼ਿਪ ਦਾ ਰਸਤਾ ਵੀ ਦੱਸਦੀ ਹੈ। ਸਪੇਸਸ਼ਿਪ ਤੱਕ ਪਹੁੰਚਣ ਲਈ ਰਾਣੀ ਉਹਨਾਂ ਦੀ ਮਦਦ ਕਰਦੀ ਹੈ। ਐਡਮ ਰਾਣੀ ਨੂੰ ਦੱਸਦਾ ਹੈ ਕਿ ਇਹ ਗ੍ਰਹਿ ਪੂਰੀ ਤਰ੍ਹਾਂ ਖਤਮ ਹੋਣ ਵਾਲਾ ਹੈ, ਇਸ ਲਈ ਉਹ ਰਾਣੀ ਨੂੰ ਆਪਣੇ ਨਾਲ ਧਰਤੀ ਉੱਤੇ ਜਾਣ ਲਈ ਕਹਿੰਦਾ ਹੈ। ਕੁਝ ਸਮੇਂ ਬਾਅਦ ਉਹ ਸਪੇਸਸ਼ਿਪ ਦੇ ਕੋਲ ਪਹੁੰਚ ਜਾਂਦੇ ਹਨ। ਜੈਕ ਪੂਰੀ ਕੋਸ਼ਿਸ਼ ਕਰਦਾ ਹੈ ਅਤੇ ਕਿਸੇ ਤਰ੍ਹਾਂ ਉਸ ਸਪੇਸਸ਼ਿਪ ਨੂੰ ਸਟਾਰਟ ਕਰ ਲੈਂਦਾ ਹੈ। ਰਾਣੀ ਆਪਣੇ ਸੈਨਿਕਾਂ ਨੂੰ ਦੇਖਦੀ ਹੈ ਅਤੇ ਉਹਨਾਂ ਨੂੰ ਦੱਸਦੀ ਹੈ ਕਿ ਇਹ ਗ੍ਰਹਿ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ, ਸੋ ਇਸ ਲਈ ਤੁਸੀਂ ਵੀ ਸਾਡੇ ਨਾਲ ਧਰਤੀ ਉੱਤੇ ਚੱਲੋ। ਰਾਣੀ ਦੀ ਗੱਲ ਸੁਣ ਕੇ ਸਾਰੀਆਂ ਔਰਤਾਂ ਸਪੇਸਸ਼ਿਪ ਵਿੱਚ ਆ ਜਾਂਦੀਆਂ ਹਨ ਅਤੇ ਸਪੇਸਸ਼ਿਪ ਧਰਤੀ ਵੱਲ ਦੀ ਯਾਤਰਾ ਸ਼ੁਰੂ ਕਰ ਦਿੰਦਾ ਹੈ।